ਪਰਿਵਾਰ ਦੀ ਮਿੱਠੀ ਬਹਾਰ। ਜੋਹਲ ਪਿੰਡ ਦੇ ਬਾਹਰਲੇ ਹਿੱਸੇ ਵਿੱਚ ਸੂਰਜ ਦੇ ਚੜ੍ਹਦੇ ਹੀ ਰਾਮ ਸਿੰਘ ਦੇ ਖੇਤਾਂ ਵਿੱਚ ਹੱਸ ਖੇਡ ਦੀ ਰੌਣਕ ਮੱਚ ਜਾਂਦੀ ਸੀ। ਰਾਮ ਸਿੰਘ ਇੱਕ ਸਧਾਰਨ ਕਿਸਾਨ ਆਪਣੇ ਦੋ ਪੁੱਤਰਾਂ ਤੇ ਇੱਕ ਧੀ ਨਾਲ ਰਹਿੰਦਾ ਸੀ। ਉਸ ਦਾ ਵੱਡਾ ਪੁੱਤਰ ਗੁਰਪ੍ਰੀਤ ਮੱਝਾਂ ਦਾ ਖਿਆਲ ਰੱਖਦਾ ਸੀ, ਜਦ ਕਿ ਛੋਟਾ ਜਸਵੰਤ ਪੜ੍ਹਾਈ ਵਿੱਚ ਰੁਚੀ ਰੱਖਦਾ ਸੀ। ਰਾਮ ਸਿੰਘ ਦੀ ਧੀ ਮਨਪ੍ਰੀਤ ਘਰ ਦੇ ਕੰਮਾਂ ਵਿੱਚ ਮਾਂ ਦੀ ਸਹਾਇਤਾ ਕਰਦੀ ਸੀ। ਮਾਂ ਕਮਲਜੀਤ ਕੌਰ ਸਵੇਰੇ ਸਵੇਰੇ ਰੋਟੀ ਬਣਾਉਣ ਲੱਗ ਪੈਂਦੀ। ਇਹ ਪਰਿਵਾਰ ਪਿਆਰ ਤੇ ਸੰਤੋਖ ਦੀ ਜਿਉਂਦੀ ਜਾਗਦੀ ਉਦਾਹਰਨ ਸੀ। ਇੱਕ ਦਿਨ ਖੇਤਾਂ ਵਿੱਚ ਮਿਹਨਤ ਕਰਦੇ ਸਮੇਂ ਰਾਮ ਸਿੰਘ ਦੀ ਤਬੀਅਤ ਖਰਾਬ ਹੋ ਗਈ। ਗਰਮੀ ਦੀ ਮਾਰ ਨੇ ਉਸ ਦੇ ਸਰੀਰ ਨੂੰ ਥਕਾ ਦਿੱਤਾ ਸੀ। ਜਦ ਉਹ ਗ੍ਰਾਂਟ ਹਸਪਤਾਲ ਪਹੁੰਚੇ ਤਾਂ ਡਾਕਟਰ ਨੇ ਕਿਹਾ ਕਿ ਤੁਹਾਨੂੰ ਕੁਝ ਦਿਨ ਆਰਾਮ ਦੀ ਜ਼ਰੂਰਤ ਹੈ। ਖੇਤਾਂ ਵਿੱਚ ਮਿਹਨਤ ਕਰਨ ਨਾਲ ਤੁਹਾਡੀ ਹਾਲਤ ਖਰਾਬ ਹੋ ਸਕਦੀ ਹੈ। ਇਹ ਸੁਣ ਕੇ ਪਰਿਵਾਰ ਦੇ ਸਾਰੇ ਮੈਂਬਰ ਚਿੰਤਾ ਵਿੱਚ ਪੈ ਗਏ। ਗੁਰਪ੍ਰੀਤ ਤੇ ਜਸਵੰਤ ਨੇ ਖੇਤਾਂ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ। ਕਮਲਜੀਤ ਨੇ ਆਪਣੇ ਬੱਚਿਆਂ ਨੂੰ ਸਹਾਰਾ ਦਿੰਦੇ ਹੋਏ ਕਿਹਾ, ਜਦ ਤੱਕ ਤੁਹਾਡਾ ਪਿਓ ਠੀਕ ਨਹੀਂ ਹੁੰਦਾ, ਅਸੀਂ ਸਾਰੇ ਮਿਲ ਕੇ ਇਹ ਸੰਗਰਾਮ ਲੜਾਂਗੇ। ਗੁਰਪ੍ਰੀਤ ਨੇ ਮਜ਼ਦੂਰਾਂ ਨੂੰ ਖੇਤਾਂ ਵਿੱਚ ਸਹਾਇਤਾ ਲਈ ਬੁਲਾਇਆ ਅਤੇ ਜਸਵੰਤ ਨੇ ਪੜ੍ਹਾਈ ਦੇ ਨਾਲ-ਨਾਲ ਮਿਹਨਤ ਵੀ ਕੀਤੀ। ਮਨਪ੍ਰੀਤ ਨੇ ਮਾਂ ਦਾ ਘਰੇਲੂ ਕੰਮਾਂ ਵਿੱਚ ਸਹਿਯੋਗ ਦਿੱਤਾ। ਇਹ ਉਹ ਸਮਾਂ ਸੀ ਜਦ ਪਰਿਵਾਰ ਦੀ ਸੱਚੀ ਤਾਕਤ ਦਾ ਅਹਿਸਾਸ ਹੋਇਆ। ਇੱਕ ਦਿਨ ਜਦ ਰਾਮ ਸਿੰਘ ਖੇਤਾਂ ਦਾ ਦੌਰਾ ਕਰਨ ਗਏ, ਉਹਨਾਂ ਨੇ ਦੇਖਿਆ ਕਿ ਗੁਰਪ੍ਰੀਤ ਅਤੇ ਜਸਵੰਤ ਨੇ ਖੇਤਾਂ ਨੂੰ ਬੜੀ ਸਫਾਈ ਅਤੇ ਪ੍ਰਤੀਬੱਧਤਾ ਨਾਲ ਸੰਭਾਲਿਆ ਸੀ। ਰਾਮ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹਨੇ ਗੁਰਪ੍ਰੀਤ ਨੂੰ ਕਹਿੰਦੇ ਹੋਏ ਕਿਹਾ, ਮੈਨੂੰ ਤੇਰੇ ਤੇ ਜਸਵੰਤ ਉੱਤੇ ਮਾਣ ਹੈ। ਤੁਸੀਂ ਦੋਵਾਂ ਨੇ ਮੇਰੀ ਥਾਂ ਤੇ ਇਹਨਾਂ ਖੇਤਾਂ ਨੂੰ ਜਿਵੇਂ ਦੇਖਿਆ ਹੈ, ਮੇਰੇ ਕੋਲ ਇਸ ਤੋਂ ਵੱਡੀ ਖੁਸ਼ੀ ਕੁਝ ਹੋਰ ਨਹੀਂ। ਮਨਪ੍ਰੀਤ ਦੇ ਹੱਥਾਂ ਵਿੱਚ ਇੱਕ ਵੱਖਰੀ ਕਲਾ ਸੀ। ਉਹ ਬਹੁਤ ਹੀ ਸਿਆਣੀ ਸੀ, ਜੋ ਸਿਰਫ ਘਰੇਲੂ ਕੰਮਾਂ ਵਿੱਚ ਹੀ ਨਹੀਂ, ਸਗੋਂ ਪੜ੍ਹਾਈ ਅਤੇ ਰੰਗ ਕਲਾ ਵਿੱਚ ਵੀ ਮਹਾਰਤ ਪ੍ਰਾਪਤ ਕਰ ਰਹੀ ਸੀ। ਇੱਕ ਦਿਨ ਮਨਪ੍ਰੀਤ ਦੇ ਸਕੂਲ ਦੇ ਅਧਿਆਪਕ ਨੇ ਉਸ ਦੀਆਂ ਤਸਵੀਰਾਂ ਦੇ ਪ੍ਰਦਰਸ਼ਨ ਦੀ ਪ੍ਰਸਤਾਵਨਾ ਕੀਤੀ। ਇਹ ਸਵੇਰ ਮਨਪ੍ਰੀਤ ਦੇ ਪਰਿਵਾਰ ਲਈ ਇੱਕ ਖਾਸ ਦਿਨ ਬਣ ਗਿਆ। ਰਾਮ ਸਿੰਘ ਅਤੇ ਕਮਲਜੀਤ ਨੇ ਬੜੇ ਮਾਣ ਨਾਲ ਇਸ ਸਮਾਗਮ ਵਿੱਚ ਹਿੱਸਾ ਲਿਆ। ਸਮਾਗਮ ਦੇ ਮੌਕੇ ਤੇ ਮਨਪ੍ਰੀਤ ਦੀਆਂ ਤਸਵੀਰਾਂ ਦੇਖ ਕੇ ਸਾਰੇ ਦੰਗ ਰਹਿ ਗਏ। ਇੱਕ ਇੱਕ ਤਸਵੀਰ ਦੇ ਪਿੱਛੇ ਉਸ ਦੀ ਕਲਾ ਅਤੇ ਮਿਹਨਤ ਬੋਲ ਰਹੀ ਸੀ। ਜਦ ਉਸ ਦੀਆਂ ਤਸਵੀਰਾਂ ਨੂੰ ਪਹਿਲਾ ਪੁਰਸਕਾਰ ਮਿਲਿਆ ਤਾਂ ਰਾਮ ਸਿੰਘ ਅਤੇ ਕਮਲਜੀਤ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਵਹਿ ਤੁਰੇ। ਗੁਰਪ੍ਰੀਤ ਅਤੇ ਜਸਵੰਤ ਵੀ ਬਹੁਤ ਮਾਣ ਮਹਿਸੂਸ ਕਰ ਰਹੇ ਸਨ। ਇਸ ਸਫਲਤਾ ਤੋਂ ਬਾਅਦ ਮਨਪ੍ਰੀਤ ਨੂੰ ਕਈ ਵੱਡੇ ਕਾਲਜਾਂ ਤੋਂ ਸਿੱਖਿਆ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਪਰਿਵਾਰ ਨੇ ਉਸ ਦਾ ਸਾਥ ਦੇਣ ਲਈ ਹਰ ਸੰਭਵ ਕੋਸ਼ਿਸ਼ ਕੀਤੀ।
ਗੁਰਪ੍ਰੀਤ ਅਤੇ ਜਸਵੰਤ ਨੇ ਆਪਣੇ ਖੇਤਾਂ ਦੀ ਜ਼ਿੰਮੇਵਾਰੀ ਮਜ਼ਬੂਤੀ ਨਾਲ ਨਿਭਾਈ ਅਤੇ ਰਾਮ ਸਿੰਘ ਨੇ ਵੀ ਦੁਬਾਰਾ ਮਿਹਨਤ ਸ਼ੁਰੂ ਕਰ ਦਿੱਤੀ। ਕਈ ਸਾਲ ਬਾਅਦ ਮਨਪ੍ਰੀਤ ਇੱਕ ਮਸ਼ਹੂਰ ਕਲਾਕਾਰ ਬਣ ਚੁੱਕੀ ਸੀ। ਉਹਨੇ ਆਪਣੇ ਮਾਤਾ-ਪਿਤਾ, ਭਰਾਵਾਂ ਦੇ ਪਿਆਰ ਅਤੇ ਸਹਿਯੋਗ ਨੂੰ ਸਦਾ ਯਾਦ ਰੱਖਿਆ। ਪਿੰਡ ਦੇ ਨਾਂ ਉੱਤੇ ਉਸਨੇ ਇੱਕ ਨਵੀਂ ਆਰਟ ਗੈਲਰੀ ਖੋਲ੍ਹੀ। ਜਦ ਉਸਦਾ ਪਰਿਵਾਰ ਉਸਦੀ ਸਫਲਤਾ ਦੇ ਮੰਚ ਉੱਤੇ ਖੜ੍ਹਾ ਹੋਇਆ ਤਾਂ ਉਹਨਾਂ ਨੂੰ ਅਸਲੀ ਮਿਹਨਤ ਦੀ ਕਦਰ ਮਹਿਸੂਸ ਹੋਈ। ਪਰਿਵਾਰ ਨੇ ਮਿਲ ਕੇ ਕਈ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਸਾਥ ਦੇ ਸਹਾਰੇ ਉਹ ਸਾਰੇ ਜਿੱਤ ਗਏ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਪਰਿਵਾਰ ਦਾ ਪਿਆਰ ਅਤੇ ਇਕੱਠੇ ਹੋਣ ਦਾ ਜੋਸ਼ ਹਰ ਮੁਸ਼ਕਲ ਨੂੰ ਆਸਾਨ ਬਣਾ ਸਕਦਾ ਹੈ। ਪਰਿਵਾਰ ਦੀ ਮਿੱਠੀ ਬਹਾਰ ਸਿਰਫ ਇੱਕ ਕਹਾਣੀ ਹੀ ਨਹੀਂ, ਸਗੋਂ ਸੱਚੇ ਪਿਆਰ ਦੀ ਨਜ਼ਰ ਹੈ।